ਮੈਂ ਭਾਗ ਸਿੰਘ ਭੱਟੀ, ਐਡਵੋਕੇਟ, ਲੁਧਿਆਣੇ ਤੋਂ ਅੱਜ ਇੱਥੇ ਮੁਸ਼ਕਾਬਾਦ ਉਹਨਾਂ ਦੇ ਕੁਲਵੀਰ ਸਿੰਘ ਉਹਨਾਂ ਦੇ ਆਇਆ ਮੈਂ ਸਮਰਾਲੇ, ਤੇ ਜਿਹੜੇ ਇਹਨਾਂ ਨੇ ਆਪਟੀਮਿਸਟਿਕ ਸਟਾਰ ਬਣਾਇਆ ਆਪਣਾ ਸਟੂਡੀਓ, ਤੇ ਇੱਥੇ ਆ ਕੇ ਪਤਾ ਲੱਗਿਆ ਬਹੁਤ ਹੀ ਜਿੱਥੇ ਸ਼ਾਨਦਾਰ ਆ। ਜਿਹੜਾ ਇਹਨਾਂ ਨੇ ਆਪਣਾ ਸ਼ੋਅ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ ਆ ਜਾਂ ਕਰ ਰਹੇ ਨੇ, ਉਹ ਪੰਜਾਬ ਦੇ ਲਈ ਨਹੀਂ ਜਾ ਕੇ ਪੂਰੀ ਦੁਨੀਆ 'ਚ ਜਿੱਥੇ ਵੀ ਸਾਡੇ ਪੰਜਾਬੀ ਵੀਰ ਵੱਸਦੇ ਨੇ, ਪੰਜਾਬੀ ਭੈਣਾਂ ਵੱਸਦੀਆਂ ਨੇ, ਤਾਂ ਉਹਨਾਂ ਲਈ ਵੀ ਬਹੁਤ ਲਾਹੇਵੰਦ ਹੋਊਗਾ, ਕਿਉਂਕਿ ਇਹਨਾਂ ਨੇ ਇਹ ਮੁੱਦਾ ਚੁੱਕਿਆ ਕਿ ਅਸੀਂ ਪੰਜਾਬ ਦਾ ਕਲਚਰ, ਪੰਜਾਬ ਦੀ ਭਾਸ਼ਾ, ਪੰਜਾਬੀ ਭਾਸ਼ਾ, ਜੋ ਪੰਜਾਬੀ ਸੱਭਿਅਤਾ ਸਾਡੇ ਪਿੰਡਾਂ ਵਿੱਚ ਵੀ ਆ, ਪੰਜਾਬੀ ਸੱਭਿਅਤਾ ਸ਼ਹਿਰਾਂ ਵਿੱਚ ਵੀ ਆ, ਉਹ ਚੀਜ਼ ਨੂੰ ਮਿਕਸ ਅਪ ਕਰਕੇ ਅਸੀਂ ਅੱਗੇ ਲੈ ਕੇ ਜਾਵਾਂਗੇ। ਔਰ ਨਵੇਂ ਮੁੰਡੇ ਕੁੜੀਆਂ ਨੂੰ ਇਹਨਾਂ ਨੇ ਹਰ ਤਰ੍ਹਾਂ ਦੀ ਐਕਟਿੰਗ ਸਿਖਾਉਣੀ। ਸੋ ਕੁਲਵੀਰ ਸਿੰਘ ਜੀ ਉਹਨਾਂ ਨੇ ਇਹ ਕਿਹਾ ਕਿ ਬੱਚਿਆਂ ਦਾ ਅੱਜ ਅੱਜ ਕੱਲ੍ਹ ਇੱਧਰ ਧਿਆਨ ਬਹੁਤ ਹੈਗਾ, ਕੋਈ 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 YouTube 'ਤੇ ਕੰਮ ਕਰ ਰਿਹਾ, ਕੋਈ Instagram 'ਤੇ ਕੰਮ ਕਰ ਰਿਹਾ, ਕੋਈ Facebook 'ਤੇ ਕੰਮ ਕਰ ਰਿਹਾ, ਪਰ ਜਦੋਂ ਠੀਕ ਆ ਗੁਣ ਸਾਰੇ 'ਚ ਹੁੰਦੇ ਆ, ਪਰ ਜਦੋਂ ਹੀਰਾ ਹੀਰਾ ਤਾਂ ਹੀਰਾ ਹੀ ਹੁੰਦਾ, ਪਰ ਜਦੋਂ ਉਹਨੂੰ ਤਰਾਸ਼ਿਆ ਜਾਂਦਾ ਤਾਂ ਹੋਰ ਵੀ ਸੋਹਣਾ ਹੋ ਜਾਂਦਾ। ਸੋ ਇਹ ਸਰਦਾਰ ਜੀ ਉਹਨਾਂ ਨੇ, ਕੁ- ਕੁਲਵੀਰ ਸਿੰਘ ਉਹਨਾਂ ਨੇ ਉਹਨੂੰ ਤਰਾਸ਼ਣ ਦਾ ਇਹ ਹੁਣ ਕੰਮ ਸ਼ੁਰੂ ਕੀਤਾ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਤੁਸੀਂ ਇੱਥੇ ਆਓ, ਲਾਹਾ ਲਿਓ ਇਹਨਾਂ ਦਾ, ਤੇ ਮੈਂ ਤਾਂ ਖੁਦ ਲਾਹਾ ਲਊਂਗਾ, ਠੀਕ ਹੈ ਨਾ ਜੀ? ਮੇਰੇ ਅੰਦਰ ਵੀ ਇਹ ਕੀੜਾ ਹੈਗਾ ਵੀ ਅਸੀਂ ਵੀ ਕੁਝ ਕਰੀਏ ਸਮਾਜ ਲਈ, ਤਾਂ ਮੈਂ ਵੀ ਇਹਨਾਂ ਦੀ ਹੈਲਪ ਲੈ ਕੇ ਜ਼ਰੂਰ ਅੱਗੇ ਵਧੂੰਗਾ। ਧੰਨਵਾਦ ਸਾਰਿਆਂ ਦਾ।